ਲਓ ਵੀ ਮਿੱਤਰੋ, ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Babu Godly ਤੇ। ਤੇ ਜਿਵੇਂ ਤੁਸੀਂ ਜਾਣਦੇ ਹੀ ਆ ਕਿ ਸਤਨਾਮ ਸਾਗਰ ਦਾ ਜਿਹੜਾ ਗੀਤ ਆ ਸਾਗਰ ਦੀ ਵਹੁਟੀ, ਇੱਕ ਵਾਰੀ ਫੇਰ ਦਹਾਕਿਆਂ ਬਾਅਦ ਚਰਚਾ ਦੇ ਵਿੱਚ ਆ ਗਿਆ ਆ। ਸਤਨਾਮ ਸਾਗਰ ਤੇ ਸ਼ਰਨਜੀਤ ਸ਼ੰਮੀ, ਜਿਹੜਾ ਦਹਾਕਿਆਂ ਪਹਿਲਾਂ ਡਿਊਟ ਜੋੜੀ ਦੇ ਵਿੱਚ ਜਿਨ੍ਹਾਂ ਨੇ ਬੜੀਆਂ ਧਮਾਲਾਂ ਪਾਈਆਂ ਸੀ ਤੇ ਇੰਸਟਾਗ੍ਰਾਮ ਸਮੇਤ ਪੂਰੇ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦਾ ਜਿਹੜਾ ਗੀਤ ਆ ਸਾਗਰ ਦੀ ਵਹੁਟੀ ਬਿਲਕੁਲ ਟ੍ਰੈਂਡਿੰਗ 'ਚ ਚੱਲਦਾ ਪਿਆ। ਤੁਹਾਡੇ ਨਾਲ ਅੱਜ ਗੱਲ ਕਰਨ ਜਾ ਰਹੇ ਹਾਂ ਸਤਨਾਮ ਸਾਗਰ ਬਾਰੇ, ਜਿਨ੍ਹਾਂ ਨੇ ਡਿਊਟ ਦੇ ਵਿੱਚ ਇੱਕ ਅੱਛਾ ਮੁਕਾਮ ਹਾਸਲ ਕੀਤਾ। ਸਤਨਾਮ ਸਾਗਰ ਤੇ ਜਿਹੜੇ ਸ਼ਰਨਜੀਤ ਸ਼ੰਮੀ ਦੀ ਜੋੜੀ ਬਣੀ ਕਿੱਦਾਂ? ਸਤਨਾਮ ਸਾਗਰ ਇੱਕ ਅਖਾੜਾ ਲਾਉਣ ਦੇ ਲਈ ਓਡਰ ਪਿੰਡ ਗਏ ਹੋਏ ਸੀਗੇ ਤੇ ਓਡਰ ਪਿੰਡ ਜਿਹੜਾ ਸ਼ਰਨਜੀਤ ਸ਼ੰਮੀ ਦਾ ਪਿੰਡ ਆ, ਓਡਰ ਪਿੰਡ ਦੇ ਵਿੱਚ ਹੀ ਜਿਹੜੀ ਆ ਮੁਲਾਕਾਤ ਹੁੰਦੀ ਆ ਸਾਗਰ ਦੀ ਸ਼ੰਮੀ ਦੇ ਨਾਲ। ਜਦੋਂ ਸ਼ੰਮੀ ਉਸ ਅਖਾੜੇ ਦੌਰਾਨ ਸਾਗਰ ਨੂੰ ਵੀਹ ਦਾ ਨੋਟ ਦੇਣ ਆਉਂਦੀ ਉਹਦੇ ਗਾਣੇ ਨੂੰ ਸੁਣਨ ਤੋਂ ਬਾਅਦ, ਤਾਂ ਸਾਗਰ ਜਿਹੜਾ ਆ ਸ਼ੰਮੀ ਨੂੰ ਜਾਣਦਾ ਸੀ ਥੋੜਾ ਥੋੜਾ, ਕਿਉਂਕਿ ਉਦੋਂ ਪਤਾ ਸੀ ਕਿ ਸ਼ੰਮੀ ਓਡਰ ਦੀ ਇੱਕ ਨੌਜਵਾਨ ਲੜਕੀ ਆ ਜਿਹੜੀ ਗੀਤਾਂ ਦੇ ਵਿੱਚ ਅੱਛਾ ਮੁਕਾਮ ਹਾਸਲ ਕਰ ਰਹੀ ਆ, ਜਿਹੜੀ ਅੱਛਾ ਗਾ ਲੈਂਦੀ ਸੀ ਉਸ ਸਮੇਂ। ਸੋ ਸਾਗਰ ਨੇ ਸ਼ੰਮੀ ਨੂੰ ਉਦੋਂ ਹੀ ਸਟੇਜ ਦੇ ਉੱਤੇ ਆਪਣੇ ਨਾਲ ਇੱਕ ਗੀਤ ਗਾਉਣ ਦੇ ਲਈ ਕਿਹਾ। ਉਸ ਤੋਂ ਬਾਅਦ ਉਹ ਗੀਤ ਤੋਂ ਬਾਅਦ ਸਾਗਰ ਤੇ ਸ਼ੰਮੀ ਦੀ ਜੋੜੀ ਲਗਾਤਾਰ ਜਿਹੜਾ ਆ ਆਪਣੇ ਚਾਹਣ ਵਾਲਿਆਂ ਦੇ, ਆਪਣੇ ਸਰੋਤਿਆਂ ਦੇ ਰੂਬਰੂ ਹੁੰਦੀ ਰਹੀ ਤੇ ਸਾਗਰ ਤੇ ਸ਼ੰਮੀ ਨੇ ਫਿਰ ਵਿਆਹ ਦੇ ਬੰਧਨ ਵਿੱਚ ਬੱਝ ਗਈ ਇਹ ਜੋੜੀ। ਸੋ ਸਾਗਰ ਤੇ ਸ਼ੰਮੀ ਇਸ ਤਰ੍ਹਾਂ ਮੇਲ ਹੁੰਦਾ ਇਹਨਾਂ ਦਾ ਆਪਸ ਦੇ ਵਿੱਚ। ਸਾਗਰ ਨੇ ਬਚਪਨ ਤੋਂ ਹੀ ਗੁਣਗੁਣਾਉਣਾ ਸ਼ੁਰੂ ਕਰ ਦਿੱਤਾ ਸੀਗਾ, ਪੰਜ ਸੱਤ ਸਾਲ ਦੀ ਉਮਰ ਤੋਂ ਹੀ, ਪਰ ਜਦੋਂ ਸਤਾਰਾਂ ਅਠਾਰਾਂ ਉੱਨੀ ਸਾਲ ਦੀ ਉਮਰ ਤੱਕ ਸਾਗਰ ਪਹੁੰਚਦਾ ਆ ਤਾਂ ਉਦੋਂ ਅੱਛਾ ਰਾਈਟਰ ਬਣ ਜਾਂਦਾ ਤੇ ਬਹੁਤ ਬਿਹਤਰੀਨ ਜਿਹੜੇ ਗੀਤ ਹਿੱਟ ਹੋਣੇ ਹੋ ਜਾਂਦੇ ਆ ਸ਼ੁਰੂ ਸਾਗਰ ਦੇ। ਇੱਥੇ ਵੀ ਮਿੱਤਰੋ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿਸ ਸਮੇਂ ਸਤਨਾਮ ਸਾਗਰ ਤੇ ਸ਼ਰਨਜੀਤ ਸ਼ੰਮੀ ਦੀ ਜੋੜੀ ਬਿਲਕੁਲ ਚੜ੍ਹਾਈਆਂ ਤੇ ਸੀ, ਉਸ ਸਮੇਂ ਜਦੋਂ ਜੰਮੂ ਤੋਂ ਇਹ ਆਪਣਾ ਪ੍ਰੋਗਰਾਮ ਲਾ ਕੇ ਆ ਰਹੇ ਸੀ ਤਾਂ ਇਹਨਾਂ ਦਾ ਇੱਕ ਐਕਸੀਡੈਂਟ ਹੋ ਜਾਂਦਾ, ਜਿਸ ਤੋਂ ਬਾਅਦ ਜਿਹੜੀ ਕਾਫੀ ਪ੍ਰੋਬਲਮ ਆ ਜਾਂਦੀਆਂ ਦੋਨਾਂ ਨੂੰ। ਸਾਗਰ ਕਾਫੀ ਲੰਬੇ ਸਮੇਂ ਲਈ ਬੈੱਡ ਤੇ ਆ ਜਾਂਦਾ ਆ ਤੇ ਕਾਫੀ ਸਾਲ ਇਹ ਆਪਣੇ ਗਾਇਕੀ ਦੇ ਖੇਤਰ ਤੋਂ ਦੂਰ ਹੋ ਜਾਂਦੇ ਆ। ਸਾਗਰ ਜਿਹੜਾ, ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਾਗਰ ਨੇ ਜਿਹੜੀ ਉਸਤਾਦੀ ਸ਼ਾਗਿਰਦੀ ਆ ਉਹ ਉਸ ਘਰਾਣੇ ਤੋਂ ਹਾਸਲ ਕੀਤੀ ਆ ਜਿਨ੍ਹਾਂ ਦਾ ਗਾਇਕੀ ਦੇ ਖੇਤਰ ਦੇ ਵਿੱਚ ਬਹੁਤ ਉੱਚਾ ਨਾਂ ਆ, ਪੂਰਨ ਚੰਦ ਵਡਾਲੀ। ਪੂਰਨ ਚੰਦ ਵਡਾਲੀ ਜਿਹੜੇ ਆ ਸਤਨਾਮ ਸਾਗਰ ਦੇ ਗੁਰੂ ਆ, ਜਿਨ੍ਹਾਂ ਦੇ ਕੋਲੋਂ ਉਹਨਾਂ ਨੇ ਗਾਇਕੀ ਦੀਆਂ ਬਰੀਕੀਆਂ ਸਿੱਖੀਆਂ। ਲਓ ਵੀ ਮਿੱਤਰੋ, ਮੈਂ ਇੱਥੇ ਇੱਕ ਵਾਰੀ ਤੁਹਾਡੇ ਨਾਲ ਇਹ ਸਾਂਝ ਵੀ ਪਾਉਣੀ ਚਾਹੁੰਦਾ ਕਿ ਜਿਵੇਂ ਸਤਨਾਮ ਸਾਗਰ ਦਾ ਜਦੋਂ ਡਾਊਨਫਾਲ ਚੱਲਦਾ ਸੀ ਤਾਂ ਉਹਨੇ ਆਪਣੀ ਧਰਮ ਪਤਨੀ ਜਿਹੜੀ ਗਾਇਕਾ ਆ ਉਹਨਾਂ ਦੀ ਸ਼ਰਨਜੀਤ ਸ਼ੰਮੀ, ਉਹਨੂੰ ਕਿਹਾ ਸੀ ਕਿ ਬਾਬਾ ਨਾਨਕ ਜੀ ਉਦਾਸੀਆਂ ਤੇ ਗਏ ਹੋਏ ਆ, ਜਦੋਂ ਬਾਬਾ ਨਾਨਕ ਜੀ ਵਾਪਸ ਆਉਣਗੇ ਤੇ ਸਾਡੇ ਤੇ ਵੀ ਜਿਹੜੀ ਉਹਨਾਂ ਦੀ ਮਿਹਰ ਜ਼ਰੂਰ ਹੋਊਗੀ। ਸੋ ਉਹਨਾਂ ਤੇ ਮਿਹਰ ਹੋ ਗਈ ਬਾਬੇ ਨਾਨਕ ਦੀ, ਕਿਉਂਕਿ ਦਸ ਸਾਲ ਬਾਅਦ ਉਹਨਾਂ ਦਾ ਗੀਤ ਸਾਗਰ ਦੀ ਵਹੁਟੀ ਇੰਨਾ ਜ਼ਿਆਦਾ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਿਹਾ ਕਿ ਹਰ ਛੋਟੇ ਵੱਡੇ ਦੀ ਜ਼ੁਬਾਨ ਤੇ ਸਾਗਰ ਦੀ ਵਹੁਟੀ ਦਾ ਜ਼ਿਕਰ ਹੋ ਰਿਹਾ। ਪੰਜਾਬ ਦੀਆਂ ਵੱਡੀਆਂ ਵੱਡੀਆਂ ਫਿਲਮੀ ਹਸਤੀਆਂ ਜਿਹੜੇ ਪੰਜਾਬੀ ਫਿਲਮਾਂ ਦੇ ਵਿੱਚ ਅੱਛਾ ਮੁਕਾਮ ਹਾਸਲ ਕਰਦੀਆਂ ਆ, ਲਗਾਤਾਰ ਰੀਲਾਂ ਬਣਾਈਆਂ ਜਾ ਰਹੀਆਂ ਸਾਗਰ ਦੀ ਵਹੁਟੀ ਦੇ ਇਸ ਗੀਤ ਦੇ ਉੱਤੇ। ਸੋ ਇੱਕ ਵਾਰੀ ਫੇਰ ਦਹਾਕਿਆਂ ਬਾਅਦ ਸਤਨਾਮ ਸਾਗਰ ਦੇ ਗੀਤ ਨੇ ਧਮਾਲਾਂ ਪਾ ਦਿੱਤੀਆਂ ਆ। ਬੇਸ਼ੱਕ ਸਤਨਾਮ ਸਾਗਰ ਦੀਆਂ ਬਹੁਤ ਕੈਸਟਾਂ, ਬਹੁਤ ਗੀਤ ਸੁਪਰ ਡੂਪਰ ਹਿੱਟ ਹੋਏ ਆ, ਗਾਇਕੀ ਦੇ ਖੇਤਰ ਦੇ ਵਿੱਚ ਪਹਿਚਾਣ ਦਿੱਤੀ। ਉਹ ਗੀਤ ਸੀ ਸਾਗਰ ਦਾ ਫੁੱਲਾਂ ਵਾਲੀ। ਉਸ ਤੋਂ ਬਾਅਦ ਜਿਹੜੇ ਸਾਗਰ ਦੇ ਗੀਤ ਆ, ਸ਼ਿੰਦੋ ਦੀ ਹੱਟੀ, ਬੜੀ ਰੌਣਕ ਲੱਗੀ ਰਹਿੰਦੀ ਏ ਸ਼ਿੰਦੋ ਤੇਰੀ ਹੱਟੀ ਤੇ। ਸੋ ਮਿੱਤਰੋ, ਆਪਣੇ ਸੈਂਕੜੇ ਗੀਤਾਂ ਦੇ ਨਾਲ ਸਤਨਾਮ ਸਾਗਰ ਲਗਾਤਾਰ ਪੰਜਾਬੀਆਂ ਦੀ ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਰਹੇ ਆ ਤੇ ਅੱਜ ਇੱਕ ਵਾਰੀ ਫੇਰ ਸਤਨਾਮ ਸਾਗਰ ਦਾ ਨਾਮ ਪੰਜਾਬ ਦੇ ਬੱਚੇ ਬੱਚੇ ਦੀ ਜ਼ੁਬਾਨ ਤੇ ਆ ਸਾਗਰ ਦੀ ਵਹੁਟੀ ਨੂੰ ਲੈ ਕੇ। ਲਓ ਵੀ ਮਿੱਤਰੋ, ਹੁਣ ਆਪਾਂ ਤੁਹਾਡੇ ਤੋਂ ਇਜਾਜ਼ਤ ਲੈ ਲੈਣੀ ਆ। ਉਮੀਦ ਕਰਦੇ ਆ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਪਸੰਦ ਆਈ ਹੋਊਗੀ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਜੀਂਦੇ ਵਸਦੇ ਰਹੋ ਪੰਜਾਬੀਓ।
ਪੂਰੀ ਧਰਤੀ ਦੇ, ਪੂਰੇ ਸੰਸਾਰ ਦੇ ਚਾਰੇ ਕੋਨੇ ਸਾਗਰ, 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 ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਕਰਾ ਦਿੱਤੀ ਪੰਜਾਬੀਆਂ ਨੇ।